ਆਓ ਸਾਰੇ ਜੰਜੇ ਕਾਲ ਦੀ ਖਾਮਾ ਵੱਧ ਖਤਮ ਦਾ ਟਾਈਮ ਹੋਣਾ ਹੈ ਅੱਜ ਤੱਕ ਇਤਨਾ ਧਰਮ ਪਰਿਵਰਤਨ ਨਹੀਂ ਹੋਇਆ ਜਿਹੜਾ ਪਿਛਲੇ 3 ਸਾਲਾਂ ਚ ਹੋ ਗਿਆ ਹੈ ਮਾਕੇ ਦੇ ਇਲਾਕੇ ਵਿੱਚ ਪਿੰਡਾਂ 'ਚ ਬਹੁਤ ਥਾਵਾਂ ਤੇ ਚਰਚਾ ਬਣ ਗਈ ਹੈ ਫਾਜਲਕਾ ਦੇ ਇਲਾਕੇ ਵਿੱਚ ਫਰੂਜਪੁਰ ਦੇ ਇਲਾਕੇ ਵਿੱਚ ਬਹੁਤ ਪ੍ਰਚਾਰ ਹੋ ਰਿਹਾ ਧਰਮ ਬਦਲੇ ਜਾ ਰਹੇ ਬੈਂ ਤੇ ਬੇਨਤੀ ਉਹਨਾਂ ਨੂੰ ਨਹੀਂ ਕੀਤੀ ਸੀ ਉਹ ਦਿਨ ਵੀ ਮੈਂ ਕਹਿ ਕੇ ਆਇਆ ਮੜੌਲੀ ਬਾਬਾ ਗੁਲਾਬ ਸਿੰਘ ਉਹਨਾਂ ਨੇ ਬੁਲਾਇਆ ਮੈਨੂੰ ਮੈਂ ਉੱਥੇ ਵੀ ਕਹਿ ਕੇ ਆਇਆ ਅਸਾਈ ਭਰਾਓ ਤੁਹਾਡੇ ਕੋਲ ਦੇਸ਼ ਬਣੇ ਨੇ ਅਮਰੀਕਾ ਤੁਹਾਡੇ ਕੋਲੇ ਹੈਗਾ ਕੈਨੇਡਾ ਤੁਹਾਡੇ ਕੋਲੇ ਹੈਗਾ ਆਸਟ੍ਰੇਲੀਆ ਅਸਾਈਆਂ ਦਾ ਨਿਊਜ਼ੀਲੈਂਡ ਅਸਾਈਆਂ ਦਾ ਯੂਰਪ ਅਸਾਈਆਂ ਦਾ ਸਾਡਾ ਅੱਧਾ ਇੰਡੀਆ ਸਾਊਥ ਇੰਡੀਆ ਵਿੱਚ ਅਸਾਈਆਂ ਦਾ ਬੋਲ ਬਾਲਾ ਬਹੁਤ ਸ਼ਾਨਦਾਰ ਹੈ। ਸਾਡੀ ਤੇ ਮਿੱਕੀ ਦੀ ਸਟੇਟ ਵੀ ਨਹੀਂ ਸਟੇਤੀ ਹੈ, ਛੋਟੀ ਦੀ ਸਟੇਟ ਛੋਟੀ ਦੀ। ਆਹ ਥੋੜਾ ਜਿਆ ਸਾਡਾ ਥਾਂ ਹੈ। ਮੈਂ ਇਹਨਾਂ ਨੂੰ ਹੱਥ ਜੋੜ ਕੇ ਮੈਂ ਤੇ ਕਿਹਾ ਸੀ ਬੇਇੱਜ਼ਤੀ ਕਰਨਾ ਵੀ ਵੇਖੋ ਜਿੱਥੇ ਮਰਜੀ ਵਧਾਓ ਫੁੱਲੋਂ, ਬਨੋਂ ਫੁੱਲੋਂ ਤੁਹਾਡੇ ਬੜੇ ਦੇਸ਼ ਨੇ ਤੁਸੀਂ ਤੇ ਪਹਿਲਾਂ ਹੀ ਬਹੁਤ ਵੱਡੇ ਆ ਵੱਡਾ ਪਰਮ ਹੈ। ਸਾਡੀ ਤਾਂ ਨਿੱਕਾ ਜਾਂ ਛੋਟਾ ਜਾਂ ਪੰਜਾਬ ਹੈ ਇੱਥੇ ਕਲਗੀਆਂ ਵਾਲੇ ਬਾਦਸ਼ਾਹ ਦਾ ਨਾਮ ਰਹਿਣ ਦਿਓ ਗੁਰੂ ਨਾਨਕ ਦਾ ਨਾਮ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਬਾਦਸ਼ਾਹ ਜਿਨ੍ਹਾਂ ਨੇ ਜਿਨ੍ਹਾਂ ਦੇ ਬੱਚਿਆਂ ਦਾ ਖੂਨ ਡੁੱਲਿਆ ਇੱਥੇ ਆ ਚਮਕੌਰ ਦੀ ਗੜੀ ਬਸ ਇੱਕ ਹੀ ਤੀਰਥ ਹੈ ਹਿੰਦੁਸਤਾਨ ਯਾਤਰਾ ਕੇ ਲਈਏ ਘਟਵਾਏ ਬਾਪ ਨੇ بیٹے ਜਹਾ ਖੁਦਾ ਕੇ ਲਈਏ ਆਸਰ ਹੰਦ ਸਾਡੇ ਨੇੜੇ ਆ ਜਿੱਥੇ ਸਾਹਜਾਂ ਦੇ ਨੂੰ ਨੀਂਹ ਚ ਜਨੇ ਆ ਗਿਆ ਚੱਪਣੀਆਂ ਲਾਈਆਂ ਗਈਆਂ ਉਹਨਾਂ ਦੀ ਮਾਛੀਵਾੜਾ ਸਹਿਬ ਸਾਡੇ ਕੋਲ ਹੈ ਜਿੱਥੇ ਕਲਗੀਆਂ ਵਾਲੇ ਬਾਦਸ਼ਾਹ ਦੇ ਚਰਨਾਂ ਤੋਂ ਖੂਨ ਸਿੰਮਿਆ ਆਹ ਪਟਿਆਲੇ ਦੀ ਗੱਲ ਕਰ ਲਓ ਸਮਾਣੇ ਦੀ ਗੱਲ ਕਰ ਲਓ ਭਵਾਨੀ ਗੜ ਦੀ ਗੱਲ ਕਰ ਲਓ ਬਠਿੰਡੇ ਵੇਖ ਲਓ ਜਿੱਧਰ ਵੇਖੋਗੇ ਗੁਰੂ ਸਾਹਿਬ ਦੇ ਚਰਨ ਪਏ ਨੇ ਤੇ ਮੈਂ ਕਹਿੰਦਾ ਇਹਨੂੰ ਇਸ ਧਰਤੀ ਤੋਂ ਬਖਸ਼ ਦਿਓ ਪੰਜਾਬ ਦੇ ਵਿੱਚ ਜੇ ਧਰਮ ਪਰਵਰਤਨ ਹੋਏਗਾ ਸਾਡੇ ਪੰਨੇ ਕੱਖ ਨਹੀਂ ਰਹਿਣਾ ਲੋਕ ਬਿਆਸ ਜਾਂਦੇ ਸੀ ਤੇ ਰਹਿੰਦੇ ਸਿੱਖ ਸੀ ਮਰੇ ਕੰਮੇ ਤੇ ਗੁਰਗੰਸਾਬ ਲਿਆਉਂਦੇ ਸੀ ਪਾਠ ਚੱਲਦਾ ਸੀ ਲੋਕ ਸਰਸੇ ਜਾਂਦੇ ਸੀ ਰਹਿੰਦੇ ਸਿੱਖ ਸੀ ਪਰ ਜਿਹੜਾ ਧਰਮ ਪਰਵਰਤਨ ਹੋ ਜਾਂਦਾ ਆਪਣੇ ਨਾਮ ਐ ਬਦਲਾ ਪੁੱਛਦਾ ਕੌਣ ਐ ਉਹ ਸਿੱਖ ਨਹੀਂ ਕਹਿੰਦੇ ਉਹ ਆਪਣੇ ਆਪ ਨੂੰ ਅਸਾਈ ਕਹਿੰਦੇ ਤੇ ਜੋ ਕਿ

ਇੱਕ ਅਮਰਤ ਭੜਾਰੀ ਸਾਲ ਵਿੱਚ ਇੱਕ ਨੂੰ ਬਣਾਵੇ ਅੱਜ ਅਮਰਤ ਭੜਾਰੀ 50 ਲੱਖ ਹੈ 50 ਲੱਖ ਅਮਰਤ ਭੜਾਰੀ ਹੈ ਸਾਲ ਜੇ ਇੱਕ ਇੱਕ ਨੂੰ ਬਣਾਵੇ ਆਉਂਦੇ ਸਾਲ ਨੂੰ ਕਿੰਨੇ ਬਣ ਜਾਣਗੇ ਬੋਲੋ ਕਰੋ ਕਿੱਲੇ ਬਣੇਗੇ 1 ਕਰੋੜ 1 ਕਰੋੜ ਪਰ ਇੱਕ ਨੂੰ ਇੱਕ ਸਾਲ ਜੁੜਦੇ ਹਾਂ ਸੀ ਇੱਕ ਨੂੰ ਵੀ ਥੋੜੇ ਸੋਚਦਾ ਵੀ ਕੋਈ ਇਸ ਆ ਇਸ ਪਾਸੇ ਵੱਲ ਕੋਈ ਨਹੀਂ ਸੋਚਦਾ ਕਦੋਂ ਸੋਚਾਂਗੇ ਦੱਗ ਠੱਡ ਤੈਨੂੰ ਕਿਸੇ ਆਪਣਾ ਬਣਾਇਆ ਸੀ ਉਹ ਤੇਰੇ ਪਿੱਛੇ ਘਰ ਕਿਸੇ ਆਪਣਾ ਲੁਟਾਇਆ ਸੀ ਦੱਸ ਉਹਦੇ ਪਿਆਰ ਦਾ ਚੋਕੀ ਮੁੱਲ ਪਾਉ। ਉਹ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ। ਤੇ ਆ ਚਾਹੀਦੀ ਏ ਲੋੜ ਆ ਆ ਦਿਖਾਰੇ ਆ ਆ ਉਤਸ਼ਾਹ। ਸਰਾਵੋ ਕਈ ਵਾਰੀ ਇਕੱਠਾਂ ਨੂੰ ਇਕੱਠ ਘਟਦਾ। ਜੇਣਾ ਅਗਲੇ ਕੋਲੇ 65 ਨਾ ਉਹੀ ਵਰਤਨਾ ਪੈਂਦਾ ਵਾਹ ਵਾਹ ਘਰ ਲਾਉਂਦਾ ਲੱਖ ਬੰਦਾ ਤੁਸੀਂ ਵਿਖਾਉਨੇ 750 ਬੰਦਾ ਤੇ ਆਮ ਬੰਦੇ ਤੇ ਪ੍ਰਭਾਵ ਪਈਆਂ ਤੇ ਇਕੱਠਾ ਦਾ ਹੀ ਪੈਂਦਾ ਵੀ ਉੱਥੇ ਤੇ ਯਾਰ ਲੱਖ ਬੰਦਾ ਇਕੱਠਾ ਹੋ ਗਿਆ ਤੇ ਸਾਡਾ ਸਿੱਖਾਂ ਦਾ ਸਮਾਗਮ ਹੋਇਆ ਉੱਥੇ ਹਜ਼ਾਰ ਹੀ ਹੋਇਆ ਕਈ ਵਾਰੀ ਕਿਸੇ ਚੀਜ਼ ਨੂੰ ਕੱਟਣ ਲਈ ਉਹਦੇ ਵਰਗੀ ਚੀਜ਼ ਬਰਾਬਰ ਰੱਖਣੀ ਪੈਂਦੀ ਹੈ ਤਾਂ ਗੱਲ ਹੈ ਪਰਨਰ ਕਰਨਾ ਪੈਂਦਾ ਤੇ ਆ ਜਦੋਂ ਤੁਸੀਂ ਟਿਕਾਰੇ ਲਾਉਂਦੇ ਆ ਨਾ ਭਰਾਵੋ ਆ ਟੀਵੀ ਚੱਲਦਾ ਹੋਣਾ ਦਮਦਮਾ ਟੀਵੀ ਸਾਡੇ ਐਮਪੀ ਚੈਨਲ ਤੇ ਲਾਈਵ ਫੁੱਲ ਵੀ ਚੱਲ ਰਿਹਾ ਘਰਾਂ ਚ ਬੈਠੇ ਬੰਦੇ ਸੋਫਿਆਂ ਤੇ ਫੁੜਕ-ਫੁੜਕ ਪੈਂਦੇ ਆ ਐ ਦਿਨ ਬਾਹਰ ਨੂੰ ਹੁੰਦਾ ਜਦੋਂ ਟਿਕਾਰੇ ਲੱਗਦੇ ਆ ਹਾਏ ਓਏ ਬਣ ਜਾ ਕਲਗੀਆਂ ਵਾਦੇ ਦਾ ਮਾਸ਼ਾਅੱਲਾ ਵਾਹ ਮਾਨਾ ਬਣ ਜਾ ਦਸ਼ਮੇਸ਼ ਕੰਨਾਂ ਦਾ ਭਾਨਗੁਰੂ ਗੋਬਿੰਦ ਸਿੰਘ ਦਾ ਉਤਸ਼ਾਹ ਭਰ ਜਾਂਦਾ ਹੈ ਜਾਨ ਭਰ ਜਾਂਦੀ ਹੈ ਹਰੌਣਕ ਲੱਗ ਜਾਂਦੀ ਹੈ ਇਹ ਕਰਨਾ ਪੈਣਾ ਹੈ ਹਿੰਮਤ ਸਭ ਨੂੰ ਕਰਨੀ ਪੈਣੀ ਮੈਨੂੰ ਕਹਿੰਦੇ ਭਾਈ ਸਾਹਿਬ ਤੁਸੀਂ ਦੀਵਾਨ ਸ਼ੁਰੂ ਕਰੋ ਮੈਂ ਤੇ ਜਿੰਨੇ ਲੋਕਾ ਹੈਗਾ ਕਰੀ ਜਾਂਣਾ ਤਾਕਤ ਨੂੰ ਵੀ ਇਕੱਲੇ ਇਕੱਲੇ ਨੂੰ ਕਮਰ ਕੱਸੇ ਕਰਨੇ ਪੈਣਗੇ ਮੈਂ ਪਰ ਸੋਵੀਂ ਗੱਲ ਕੀਤੀ ਸੀ ਦੇਖੋ ਜੇ ਦਵਾਈ ਦਿਓ ਦਵਾਈ ਰिएक्शन ਕਰ ਜੇ ਡਾਕਟਰ ਨੂੰ ਦਵਾਈ ਬਦਲਨੀ ਪੈਂਦੀ ਹੈ ਕਿ ਨਹੀਂ ਪੈਂਦੀ ਬਹੁਤੋ ਦੀ ਜੇ ਦਵਾਈ ਰिएक्शन ਕਰ ਜੇ ਫਿਰ ਦਵਾਈ ਬਦਲਨੀ ਪੈਂਦੀ ਹੈ ਤੇ ਮੈਂ ਸਾਹਬ ਲਾ ਕੇ ਦੇਖਿਆ ਵੀ ਸਿੱਖ ਸੁੱਕਾ ਗਿਆ ਨਾ ਸੁੱਕਾ ਗਿਆ ਇਹਨਾਂ ਨੂੰ ਰिएक्शन ਕਰਦਾ ਕਈ ੜੜੀਆਂ ਕਟਾਈ ਦਿੰਦੀ ਦਵਾਈ ਤੇ ਦੇ ਕੇ ਵੇਖੀ ਕਿ ਆਪ ਦੀ ਇਹ ਸੁੱਕਾ ਗਿਆ ਇਹਨਾਂ ਦੀ ਜ਼ਿੰਦਗੀ ਬਰਬਾਦ ਕਰਦਾ ਹੈ ਇਹਨਾਂ ਨੂੰ ਜਿਹੜੀਆਂ ਨਜ਼ਾਰੇ ਲਾਉ ਮਕਲਾਲੇ ਬਣ ਕੇ ਇੱਕ ਦਿਨ ਨਜ਼ਾਰਿਆਂ ਦਾ ਮਤਲਬ ਇਹ ਹੈ ਫਿਰ ਸ਼ਰਾਬਾਂ ਪੀਓ ਨਜ਼ਾਰਿਆਂ ਦਾ ਮਤਲਬ ਇਹ ਹੈ ਇਸ਼ਕ ਕਰੋ ਤੇ ਭਰਾਓ ਜੇ ਦਵਾਈ ਰਿਐਕਸ਼ਨ ਕਰੇ ਫਿਰ ਦਵਾਈ ਬਦਲਨੀ ਚਾਹੀਦੀ ਹੈ ਤੇ ਮੈਂ ਪਿਛਲੇ ਡੇਢ ਸਾਲ ਤੋਂ ਜਦੋਂ ਤੋਂ ਮਾਈਂਡ ਰੀਸੈਟ ਕੈਂਪ ਲਾਉਣ ਲੱਗਿਆ ਮੈਂ ਦਵਾਈ ਬਦਲੀ ਹੈ ਇੱਕ ਚੀਜ਼ بار بار ਰਿਪੀਟ ਚਾਹੇ ਕੈਂਪ ਲਾ ਰਿਆਂ ਚਾਹੇ ਐਡਵਾਰ ਦਾ ਜਵਾਨ ਲਾ ਰਿਆਂ ਚਾਹੇ ਅੱਗੇ ਪਿੱਛੇ ਲਾਇਆ ਇੱਕੋ ਹੀ ਗੱਲ ਮੈਂ ਕਹਿਣ ਲੱਗਿਆ ਇੱਕੋ ਹੀ ਟੀ ਦਾ ਲਾ ਰਿਆਂ ਗੁਰੂ ਗੋਬਿੰਦ ਸਿੰਘ ਨੂੰ ਪਿਆਰ ਕਰਨਾ ਸਿੱਖੋ ਪ੍ਰੇਮ ਦਾ ਟੀ ਪਿਆਰ ਤੋਂ ਬਿਨਾ ਤੇਰਾ ਫਾਇਦਾ ਨਹੀਂ ਹੋਣਾ ਜਿੰਨਾ ਚਿਰ ਸੁਣੋ ਜਿੰਨਾ ਚਿਰ ਤੂੰ ਪਿਆਰ ਨਹੀਂ ਕਰਨ ਲੱਗਦਾ ਉਹਨਾਂ ਚਿਰ ਤੇਰੀ ਜ਼ਿੰਦਗੀ ਸਬਰ ਨਹੀਂ ਸਕਦੀ ਗਿਆਨ ਤੇ ਪਿਆਰ ਦੋ ਚੀਜ਼ਾਂ ਇਕੱਠੀਆਂ ਜਦੋਂ ਹੋਣਗੀਆਂ ਨਾ ਜ਼ਿੰਦਗੀ ਫੇਰ ਬਣਦੀ ਹੈ ਦਨ ਲੋ ਦੀ ਮੰਨੀ ਜਾਂਦੀ ਹੈ ਜਦ ਨਾਲ ਪਿਆਰ ਹੋਵੇ ਤੇ ਉਹਨੂੰ ਪਿਆਰ ਕਰ ਫਿਰ ਠੀਕ ਕਰੇਗਾ ਵੀ ਮਹਾਰਾਜ ਸਿੰਘ ਬਣ ਜਾ ਤਾ ਕਰਕੇ ਮੈਂ ਪਿਛਲੇ 1.5 ਸਾਲ ਤੋਂ ਲਗਾਤਾਰ ਹੀ ਕਹਿ ਰਿਹਾ ਗੁਰੂ ਸਾਹਿਬ ਨੂੰ ਪਿਆਰ ਕਰ ਪਿਆਰ ਕਰਨਾ ਸਿੱਖੋ ਰੁੱਖੇ ਨਾ ਬਣ ਜਿਓ ਅੰਦਰੋਂ ਖਾਲੀ ਨਾ ਬਣ ਜਿਓ ਉਹਦੇ ਤੇ ਕਰਨਾ ਹੀ ਪੈਣਾ ਨਾ ਤਾ ਕਰਕੇ ਆਓ